ਤੁਸੀਂ ਸੁਸਾਇਡ ਕਿਉਂ ਕਰਨ ਗਏ ਸੀ?
ਜਦੋਂ ਸਿਰ ਤੇ ਛੱਤ ਹੀ ਨਹੀਂ ਰਹੀ ਵੀ, ਦੇਣ ਨੂੰ ਕੋਲੇ ਕਿਰਾਇਆ ਵੀ ਨਹੀਂ ਰਿਹਾ ਤਾਂ ਹੋਰ ਹਾਂ ਵੀਰੇ, ਬੱਚਿਆਂ ਨੂੰ ਵੀ ਡੇਗਦੀ, ਮੈਂ ਬੱਚਿਆਂ ਨੂੰ ਵੀ ਲੈ ਕੇ ਨਹਿਰ ਦੀ ਪਟੜੀ ਤੇ ਖੜ ਗਈ।
ਨਹੀਂ, ਫਿਰ ਇਹ ਬੱਚਿਆਂ ਨੂੰ ਵੀ ਨਹਿਰ 'ਚ ਡੇਗ ਦਿੰਦੇ ਤੁਸੀਂ?
ਇੱਕ ਦਿਨ ਇਹਦਾ ਗਲਾ ਘੁੱਟਣ ਦੀ ਮੈਂ ਕੋਸ਼ਿਸ਼ ਕੀਤੀ, ਰੋਣ ਲੱਗ ਗਿਆ, ਮੰਮਾ ਮੈਨੂੰ ਮਾਰ ਨਾ, ਮੈਂ ਆਈਂ ਪਲ ਜੂੰਗਾ, ਮੈਂ ਤਾਊ ਕੇ ਵਗ ਜੂੰਗਾ, ਮੈਂ ਵੀ ਬੀਬੀ ਕੋਲੇ ਰਹਿ ਜੂੰਗਾ। ਤਾਂ ਮੈਥੋਂ ਉਹਦਾ ਗਲ ਨਹੀਂ ਘੁੱਟਿਆ ਗਿਆ। ਮੈਂ ਕੁੜੀ ਦਾ ਵੀ 15 ਮਿੰਟ ਮੂੰਹ ਬੰਦ ਕਰੀ ਰੱਖਿਆ, ਪਰ ਕੁੜੀ ਦੀ ਵੀ ਜਾਨ ਨਹੀਂ ਨਿਕਲੀ ਹੈਗੀ। ਇੰਨੀ ਇੰਨੀ ਤੜਫੀ ਕੁੜੀ ਵੀ ਜਿੰਨੀ ਵੀ ਨਾ ਕਹਦੇ ਵੀ।
ਰਾਜੇ ਤੋਂ ਰੰਕ ਬਣਨ ਤੇ ਟਾਈਮ ਨਹੀਂ ਲੱਗਦਾ। ਜਦੋਂ ਪਰਮਾਤਮਾ ਦੀ ਨਾ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰਕੋਪੀ ਹੁੰਦੀ ਆ, ਕੋਈ ਕਰੋਪੀ ਹੁੰਦੀ ਆ, ਇੱਕ ਮਿੰਟ ਦੇ ਵਿੱਚ ਪਾਸੇ ਬਦਲ ਜਾਂਦੇ ਨੇ। ਬਾਈ ਜੀ, ਸਾਡੀ ਭੈਣ ਬੈਠੀ ਹੈ, ਬਹੁਤ ਵਧੀਆ ਪਰਿਵਾਰ ਚੋਂ ਹੈ, ਬਹੁਤ ਵਧੀਆ ਇਹਨਾਂ ਕੋਲੇ ਜ਼ਮੀਨ ਜਾਇਦਾਦ ਸੀ, ਪਰ ਅੱਜ ਦਰ ਦਰ ਦੀਆਂ ਠੋਕਰਾਂ ਖਾਣ ਤੇ ਮਜਬੂਰ ਨੇ। ਤੇ ਪਰਸੋਂ ਭੈਣ ਹੋਰੀ ਦੱਸ ਰਹੇ ਨੇ ਵੀ ਪਰਸੋਂ ਨਾ ਜਿਹੜੀ ਸੁਸਾਇਡ ਕਰਨ ਵੀ ਚਲੇ ਗਏ ਸੀ, ਨਹਿਰ ਦੇ ਵਿੱਚ ਪਾਣੀ ਨਹੀਂ ਸੀ, ਤਾਂ ਕਰਕੇ ਮੁੜ ਆਏ। ਇੰਨੀ ਹੈ ਨਾ, ਪ੍ਰਮਾਤਮਾ ਦੇ ਰੰਗਾਂ ਦਾ ਕੋਈ ਪਤਾ ਨਹੀਂ ਬਈ ਕਦੋਂ ਥੱਬੇ 'ਚ ਤੇ ਕਦੋਂ ਮੁੱਠੀ 'ਚ। ਸੋ ਆਪਾਂ ਗੱਲਬਾਤ ਕਰਾਂਗੇ ਭੈਣ ਦੇ ਨਾਲ। ਭੈਣ ਬਹੁਤ ਮੁਸੀਬਤ ਦੇ ਵਿੱਚ ਆ। ਸਭ ਤੋਂ ਪਹਿਲਾਂ ਮੈਂ ਇਹ ਦੱਸਦਾ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਭੈਣ ਦੀ ਕਿਸੇ ਤਰ੍ਹਾਂ ਦੀ ਕੋਈ ਮਦਦ ਹੋ ਸਕੇ। ਤੇ ਆਓ ਆਪਾਂ ਭੈਣ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ ਜੀ?
ਬਸ ਤੁਹਾਨੂੰ ਦਿਸ ਨਹੀਂ ਲੱਗ ਰਿਹਾ ਬਾਈ।
ਚਲੋ ਕੋਈ ਗੱਲ ਨਹੀਂ ਜੀ, ਰੋ ਨਾ। ਇੱਕ ਭੈਣ ਕੋਲੇ ਬੱਚੀ ਹੈ ਜੀ ਇਹ?
ਹਾਂਜੀ।
ਇਹ 1.5 ਮਹੀਨੇ ਦੀ, 1.5 ਮਹੀਨੇ ਦੀ ਬੱਚੀ ਹੈ ਤੇ ਇਹ ਬੇਟਾ 8 ਸਾਲ ਦਾ ਜੀ।
ਸਾਲ ਦਾ, ਨੌਵਾਂ ਸਾਲ ਲੱਗ ਗਿਆ ਵੀਰੇ।
ਨੌਵਾਂ ਸਾਲ ਲੱਗ ਗਿਆ। ਅੱਛਾ, ਤੁਹਾਡਾ ਹਸਬੈਂਡ ਜੀ?
ਹਸਬੈਂਡ ਮੇਰਾ ਦਾਖਲ ਹੈ ਵੀਰੇ ਫਿਰ ਰਤੀਏ।
ਰਤੀਏ।
ਹਾਂਜੀ।
ਅੱਛਾ, ਕੀ ਕਹਾਣੀ, ਗੱਲਬਾਤ ਕੀ ਹੋਈ ਵੀ ਐਡੀ ਹੈ ਨਾ ਮੁਸੀਬਤ ਪੈ ਗਈ, ਕਾਰਨ ਕੀ ਹੋਏ ਨੇ?
ਕਾਰਨ ਵੀਰੇ, ਅਸੀਂ ਉਹ ਚਿੱਟਾ ਲਾਉਂਦੇ ਸੀਗੇ। ਅੱਛਾ। ਵੀ ਬਾਹਰ ਦੀ ਬਾਹਰ ਜਿਵੇਂ ਜ਼ਮੀਨ ਵੇਚਤੀ ਉਹਨਾਂ ਨੇ, 3.5 ਕਿੱਲਿਆਂ ਦਾ ਇਕੱਠਾ ਵੇਚ ਸੌਦਾ ਕਰਿਆ ਆ, ਡੇਢ ਦਾ ਇੱਕ ਵਾਰੀ ਕਰਿਆ ਆ। ਅੱਛਾ। ਉਹਨਾਂ ਤੋਂ ਅੱਧੇ ਪੈਸੇ ਲਏ, ਅੱਧੇ ਉਹਨਾਂ ਨੂੰ ਵਿੱਚ ਹੀ ਛੱਡ ਛੁੱਡ ਆਇਆ, ਪਤਾ ਨਹੀਂ ਕੀ ਕਰਿਆ ਕੀ ਨਾ ਕਰਿਆ। ਪਹਿਲਾਂ ਰਜਿਸਟਰੀਆਂ ਕਰਵਾਇਆ ਆ ਉਹਨਾਂ ਨੂੰ। ਅੱਛਾ। ਤੇ ਬਾਅਦ ਚ ਉਹਨਾਂ ਨੇ ਕੁਝ ਦਿੱਤਾ, ਕਿਸੇ ਨੇ ਕੁਝ ਦਿੱਤਾ। ਮੈਂ ਜੇ ਉਹਨਾਂ ਨੂੰ ਫੋਨ ਕੀਤਾ ਤਾਂ ਸਾਨੂੰ ਕਹਿੰਦੇ ਮੈਥੋਂ ਸਾਰਾ ਕੁਝ ਲੈ ਗਿਆ।
ਜ਼ਮੀਨ ਕਿੰਨੀ ਸੀਗੀ?
ਜ਼ਮੀਨ 7.5 ਕਿੱਲੇ ਸੀ ਬਈ, ਦੋ ਚਿੱਟੇ ਥਾਣੀ ਕੱਢਤੇ ਬਈ।
7.5 ਕਿੱਲੇ ਚਿੱਟੇ ਥਾਣੀ ਕੱਢਤੇ? ਅੱਛਾ, ਹੁਣ ਕਿੱਥੇ ਆ ਉਹ? ਹਸਪੀਟਲ 'ਚ ਹੈ?
ਉਹ ਹਸਪੀਟਲ 'ਚ ਹੈ ਰਤੀਏ, ਤੇ ਘਰ ਵੀ ਸੀ, ਘਰ ਵੀ 3 ਮਹੀਨੇ ਪਹਿਲਾਂ ਵੇਚ ਕੇ ਘਰ ਵੀ ਖਾ ਗਿਆ।
ਅੱਛਾ, ਘਰ ਵੀ 3 ਮਹੀਨੇ ਪਹਿਲਾਂ ਖਾ ਗਿਆ ਵੇਚ ਕੇ।
ਹਾਂ।
ਅੱਛਾ, ਫਿਰ ਹੁਣ ਤੁਸੀਂ ਇਹ ਜਿੱਥੇ ਬੈਠੇ ਹੋ, ਇਹ ਕਿਹਨਾਂ ਦਾ ਹੈ?
ਇਹ ਗਾਹਾਂ ਰਿਸ਼ਤੇਦਾਰ ਦੇ ਘਰੇ ਬੈਠੇ ਸੀ ਵੀਰੇ। ਅੱਛਾ। 3 ਦਿਨ ਹੋ ਗਏ ਗੁਰੂ ਘਰ 'ਚ ਸੀਗਾ, ਜਦੋਂ ਬਿਮਾਰ ਹੋਇਆ ਗੁਰੂ ਘਰ ਵਾਲਿਆਂ ਨੇ ਫੋਨ ਕੀਤਾ ਵੀ ਤੂੰ ਕਿਸੇ ਨੂੰ ਸੱਦ। ਅੱਛਾ। ਤਾਂ ਕਰਕੇ ਫਿਰ ਉੱਥੋਂ ਜਾ ਕੇ ਉਹਨੂੰ ਚੱਕ ਕੇ ਲਿਆ ਕੇ ਉਹਨਾਂ ਨੂੰ ਦਾਖਲ ਕੀਤਾ ਹੋਇਆ ਹੁਣ।
ਦੋਸਤੋ, ਮੈਂ ਥੋੜ੍ਹਾ ਜਿਹਾ ਦੱਸ ਦੇਵਾਂ ਹਨਾ, ਸਾਡੇ ਕੋਲੇ 2-3 ਦਿਨ ਹੋ ਗਏ ਭੈਣ ਦਾ ਫੋਨ ਜਾਂਦੇ ਨੂੰ। ਇਹ ਭੈਣ ਹੋਰੀ ਆਪਣਾ ਗੁਰਦੁਆਰਾ ਸਾਹਿਬ ਬੈਠੇ ਸੀਗੇ, ਸੱਚੀ ਮੰਜੀ ਪਾਹਣ ਸਾਹਿਬ ਆਪਣਾ ਸੈਦੇ ਵਾਲਾ, ਉੱਥੇ ਭੈਣ ਹੋਰੀ ਬੈਠੇ ਸੀ। ਅੱਜ ਇਹਨਾਂ ਦੇ ਹਸਬੈਂਡ ਦੀ ਤਬੀਅਤ ਖਰਾਬ ਹੋ ਗਈ ਗੁਰਦੁਆਰਾ ਸਾਹਿਬ ਚੋਂ। ਚਲੋ ਉਹਨਾਂ ਨੇ ਕਿਹਾ ਵੀ ਕਿਸੇ ਨੂੰ ਨਾ, ਤੁਹਾਡੇ ਕਿਸੇ ਭੈਣ ਭਾਈ ਨੂੰ ਬੁਲਾਓ ਤੇ ਇਹਦਾ ਇਲਾਜ। ਫਿਰ ਇਹਨਾਂ ਦੇ ਭੂਆ ਜੀ ਨੇ, ਜਿਨ੍ਹਾਂ ਦੇ ਘਰੇ ਆਪਾਂ ਹੈਗੇ ਆ, ਇਹਨਾਂ ਦੀ ਭੂਆ ਜੀ ਹੋਣੀ, ਉਹਨਾਂ ਨੇ ਆ ਕੇ ਇਹਨਾਂ ਦੀ ਮਦਦ ਕੀਤੀ ਹੈ ਤੇ ਵਿਚਾਰਾ ਉਹ ਚੱਕ ਕੇ ਉਹਨੂੰ ਰਤੀਏ ਲੈ ਕੇ ਗਏ ਨੇ ਹਸਪੀਟਲ ਦੇ ਵਿੱਚ। ਤੇ ਗੁਰਦੁਆਰੇ 'ਚ ਤੁਹਾਨੂੰ ਕਿੰਨੇ ਦਿਨ ਹੋ ਗਏ ਬੈਠੇ ਨੂੰ?
6 ਦਿਨ ਹੋ ਗਏ ਵੀਰੇ।
6 ਦਿਨ ਹੋ ਗਏ।
ਅੱਜ ਦੇਖ ਲਓ ਹਨਾ, 7.5 ਕਿੱਲੇ ਸੀ ਭੈਣ ਹੋਰਾਂ ਕੋਲੇ ਤੇ 7.5 ਕਿੱਲਿਆਂ ਦੇ ਮਾਲਕ ਹਨਾ ਅੱਜ ਦਰ ਦਰ ਦੀਆਂ ਠੋਕਰਾਂ ਖਾਣ ਤੇ ਵਿਚਾਰੇ ਬਿਨਾਂ ਰੋਟੀ ਤੋਂ ਹਨਾ। ਚਲੋ ਬਹੁਤ ਬਹੁਤ ਧੰਨਵਾਦ ਹਨਾ ਗੁਰਦੁਆਰਾ ਸਾਹਿਬ ਵਾਲਿਆਂ ਦਾ ਜਿਨ੍ਹਾਂ ਨੇ ਓਟਿਆ। ਚਲੋ ਹਰੇਕ ਦਾ ਓਟ ਆਸਰਾ ਉਹੀ ਬਣਦਾ ਹੈ।
ਕਰਦਾ ਵੀਰੇ, ਪਿੱਛੋਂ ਪਿੰਡ ਤੋਂ, ਪੇਕਿਆਂ ਤੋਂ ਕੋਈ ਵੀ ਨਹੀਂ ਕਰਦਾ। ਸਾਰੇ ਰਿਸ਼ਤੇਦਾਰਾਂ ਨੇ, ਉਹਦੇ ਆਪਦੇ ਸਕੇ ਭੈਣ ਭਰਾਵਾਂ ਨੇ ਬਲੌਕ ਕੀਤਾ ਹੋਇਆ ਉਹਨੂੰ। ਉਹ ਭੈਣ ਭਰਾ ਵੀ ਨਾ 500 ਰੁਪਏ ਨੂੰ, 1000 ਰੁਪਏ ਨੂੰ ਵੀ ਜਵਾਬ ਦਿੰਦੇ ਆ। ਜਦੋਂ ਮੈਂ ਘਰੋਂ ਤੁਰਨਾ ਸੀ, ਮੈਂ ਸਵੇਰੇ, ਮੇਰੀ ਗੁੜੀਆ ਬਿਮਾਰ, ਮੈਂ ਉਹਦੇ ਭਰਾ ਦੇ ਘਰੇ ਗਈ, ਮੈਨੂੰ ਉਹਦੇ ਭਰਾ ਨੇ 1000 ਰੁਪਏ ਨੂੰ ਵੀ ਜਵਾਬ ਦਿੱਤਾ, ਕਹਿੰਦੇ ਸਾਡੇ ਕੋਲੇ ਕੁਝ ਨਹੀਂ। ਉਹਦਾ ਭਰਾ ਬਲਕਿ ਟੀਚਰ ਹੈ।
ਅੱਛਾ।
ਪ੍ਰਾਈਵੇਟ ਟੀਚਰ ਹੈਗਾ, ਟਿਊਸ਼ਨ ਲਾਉਂਦਾ, ਘੱਟੋ ਘੱਟ 15-20 ਹਜ਼ਾਰ ਰੁਪਏ ਉਹ ਤਨਖਾਹ ਦਾ ਪਾਉਂਦਾ ਮਹੀਨੇ ਦਾ, ਜ਼ਮੀਨ ਜਾਇਦਾਦ ਉਹਦੇ ਕੋਲੇ ਸਭ ਕੁਝ ਹੈਗਾ। ਉਹਨੇ ਮੈਨੂੰ 1000 ਰੁਪਏ ਨੂੰ ਜਵਾਬ ਦਿੱਤਾ, ਕਹਿੰਦਾ ਮੇਰੇ ਕੋਲੇ ਇਹ ਨਹੀਂ ਗੇ। ਮੈਂ ਸਵੇਰੇ ਸਵੇਰੇ 6:30 ਵਜੇ ਗਈ ਤਾਂ ਉਹਨਾਂ ਨੇ ਮੈਨੂੰ 1000 ਰੁਪਏ ਨੂੰ ਜਵਾਬ ਦਿੱਤਾ, ਤਾਂ ਮੈਂ ਕਿਸੇ ਗਵਾਂਢੀਆਂ ਦੇ ਗਈ, ਮੈਨੂੰ ਗਵਾਂਢੀਆਂ ਨੇ ਪੈਸੇ ਦੇ ਦਿੱਤੇ ਪਿੰਡ ਚੋਂ, ਜੇ ਮੈਂ ਫਿਰ ਕੇ ਲਿਆਈ ਲੋਕਾਂ ਦੇ। ਸਵੇਰੇ ਸਵੇਰੇ 6:30 ਵਜੇ ਦਾ ਟਾਈਮ ਸੀ ਜਦੋਂ ਮੈਂ ਲੋਕਾਂ ਦੇ ਜਾ ਕੇ ਬਾਹਰ ਖੜਕਾਏ।
ਅੱਛਾ।
ਉਤੋਂ ਮੈਨੂੰ 1500 ਰੁਪਏ।
ਉਹ ਜਿਹੜਾ ਘਰ ਸੀ ਉਹ ਫਿਰ ਉਹ ਮਾਲਕ ਜਿਨ੍ਹਾਂ ਨੇ ਖਰੀਦਿਆ ਉਹਨਾਂ ਨੇ ਠਾਤਾ ਤੁਹਾਨੂੰ ਹੈ?
ਹਾਂਜੀ, ਉਹਨਾਂ ਨੇ ਸਾਨੂੰ ਠਾਤਾ, ਉਹਨਾਂ ਨੇ ਅੱਗੇ ਕਿਰਾਏ ਤੇ ਬਿਠਾਇਆ, ਤਾਂ ਕਿਰਾਏ ਵਾਲੇ ਕਹਿਣ ਲੱਗੇ ਵੀ ਤੁਸੀਂ ਸੁਸਾਇਡ ਕਰ ਲਓਗੇ, ਸਾਡੇ ਸਿਰ ਕੋਈ ਬਾਤ ਆ ਜੂਗੀ।
ਹਾਂ।
ਤਾਂ ਉਹਨਾਂ ਨੇ ਵੀ ਸਾਨੂੰ ਉਦੋਂ ਕਹਿਤਾ ਵੀ ਉੱਠੋ, ਛੇਤੀ ਉੱਠੋ। ਉਹਨਾਂ ਨੇ ਸਾਨੂੰ 3 ਤਰੀਕ ਦਾ ਟਾਈਮ ਦਿੱਤਾ ਸੀ, ਅਸੀਂ ਉਦੋਂ ਪਹਿਲਾਂ ਹੀ ਆ ਕੇ ਗੁਰਦੁਆਰੇ ਬੈਠ ਗਏ। 3-6 ਦਿਨ ਹੋ ਗਏ ਸਾਨੂੰ ਉਸ ਗੁਰਦੁਆਰੇ ਬੈਠੇ ਨੂੰ, ਤਿੰਨ ਚਾਰਾਂ ਜਣਿਆਂ ਨੂੰ।
ਅੱਛਾ, ਤੁਸੀਂ ਸੁਸਾਇਡ ਕਿਉਂ ਕਰਨ ਗਏ ਸੀ?
ਜਦੋਂ ਸਿਰ ਤੇ ਛੱਤ ਹੀ ਨਹੀਂ ਰਹੀ ਵੀ, ਦੇਣ ਨੂੰ ਕੋਲੇ ਕਿਰਾਇਆ ਵੀ ਨਹੀਂ ਰਿਹਾ ਤਾਂ ਹੋਰ।
ਨਹੀਂ, ਫਿਰ ਇਹ ਬੱਚਿਆਂ ਨੂੰ ਵੀ ਨਹਿਰ 'ਚ ਡੇਗ ਦਿੰਦੇ ਤੁਸੀਂ?
ਹਾਂ ਵੀਰੇ, ਬੱਚਿਆਂ ਨੂੰ ਵੀ ਡੇਗਦੀ, ਮੈਂ ਬੱਚਿਆਂ ਨੂੰ ਵੀ ਲੈ ਕੇ ਨਹਿਰ ਦੀ ਪਟੜੀ ਤੇ ਖੜ ਗਈ। ਇੱਕ ਦਿਨ ਇਹਦਾ ਗਲਾ ਘੁੱਟਣ ਦੀ ਮੈਂ ਕੋਸ਼ਿਸ਼ ਕੀਤੀ, ਰੋਣ ਲੱਗ ਗਿਆ, ਮੰਮਾ ਮੈਨੂੰ ਮਾਰ ਨਾ, ਮੈਂ ਆਈਂ ਪਲ ਜੂੰਗਾ, ਮੈਂ ਤਾਊ ਕੇ ਵਗ ਜੂੰਗਾ, ਮੈਂ ਵੀ ਬੀਬੀ ਕੋਲੇ ਰਹਿ ਜੂੰਗਾ। ਤਾਂ ਮੈਥੋਂ ਉਹਦਾ ਗਲ ਨਹੀਂ ਘੁੱਟਿਆ ਗਿਆ। ਮੈਂ ਕੁੜੀ ਦਾ ਵੀ 15 ਮਿੰਟ ਮੂੰਹ ਬੰਦ ਕਰੀ ਰੱਖਿਆ, ਪਰ ਕੁੜੀ ਦੀ ਵੀ ਜਾਨ ਨਹੀਂ ਨਿਕਲੀ ਹੈਗੀ। ਇੰਨੀ ਇੰਨੀ ਤੜਫੀ ਕੁੜੀ ਵੀ ਜਿੰਨੀ ਵੀ ਨਾ ਕਹਦੇ ਵੀ ਉਸ ਤੋਂ ਬਾਅਦ ਮੈਂ ਸੁਸਾਇਡ ਕਰੂੰ, ਪਹਿਲਾਂ ਆਪਣੇ ਬੱਚਿਆਂ ਦਾ ਕਰੂੰਗੀ।
ਨਹੀਂ, ਦੇਖੋ ਪਤਾ ਕੀ ਆ, ਮੁਸੀਬਤ ਆਉਂਦੀ ਜਾਂਦੀ ਰਹਿੰਦੀ ਹੈ ਹਨਾ। ਚਲੋ ਕੋਈ ਗੱਲ ਨਹੀਂ, ਚੰਗੇ ਦਿਨ ਸੀ ਉਹ ਨਹੀਂ ਰਹੇ, ਹੁਣ ਮਾੜੇ ਦਿਨ ਨੇ ਰਹਿਣੇ ਇਹ ਵੀ ਨਹੀਂ ਹਨਾ, ਲੰਘ ਜਾਣਗੇ ਵੀ। ਪਰ ਬੱਚਿਆਂ ਨੂੰ ਤੁਸੀਂ ਪਤਾ ਕੀ ਹੈ, ਦੇਖੋ ਹੁਣ ਤੁਸੀਂ ਮੈਦਾਨ 'ਚ ਉਤਰੋ ਹਨਾ, ਮਿਹਨਤ ਕਰਕੇ ਬੱਚਿਆਂ ਨੂੰ ਖਵਾਓ। ਤੇ ਆਪਾਂ ਸਾਰਿਆਂ ਨੂੰ ਗੁਜ਼ਾਰਿਸ਼, ਦੋਸਤੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਗੁਜ਼ਾਰਿਸ਼ ਹੈ ਵੀ ਜਿੰਨੇ ਕੁ ਵੀ ਹੋ ਸਕਦੇ ਆ ਇੱਕ ਵਾਰੀ ਭੈਣ ਦੀ ਮਦਦ ਕਰੋ। ਇਹ ਜਦੋਂ ਸਟੈਂਡ ਹੋ ਗਈ, ਇਹਦੇ ਕੋਲੇ 4 ਰੁਪਏ ਹੋ ਗਏ, ਇਹਨੂੰ ਸੋਚਣ ਦਾ ਮੌਕਾ ਮਿਲ ਜੂ ਹਨਾ। ਬੱਚਿਆਂ ਦਾ ਜੋ ਵੀ ਬੇਟੀ ਬਿਮਾਰ ਹੈ ਨਾ, ਜਿਹੜੇ ਹਸਬੈਂਡ ਨੇ ਉਹ ਬਿਮਾਰ ਨੇ, ਇੱਕ ਵਾਰੀ ਇਲਾਜ ਕਰਵਾ ਕੇ ਹਨਾ ਇਹ ਆਪਦਾ ਇੱਕ ਵਾਰੀ ਤੁਰਦੇ ਫਿਰਦੇ ਹੋ ਜਾਣ, ਇੱਕ ਵਾਰੀ ਵਧੀਆ ਸਟੈਂਡ ਕਰ ਜਾਣ। ਉਸ ਤੋਂ ਬਾਅਦ ਆਪਾਂ ਭੈਣ ਤੋਂ ਆਸ਼ਵਾਸਨ ਲਵਾਂਗੇ ਅੱਜ ਕਿ ਇਹ ਜ਼ਰੂਰ ਜਿਹੜਾ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਨਗੇ ਤੇ ਕੰਮ ਧੰਦਾ ਕਰਨਗੇ।
ਕਰਾਂਗੇ ਵੀਰੇ, ਮੈਂ ਆਪ ਸਿਲਾਈ ਕਰਕੇ ਆਪਦਾ ਟਾਈਮ ਪਾਸ ਕਰੀ ਜਾਂਦੀ ਸੀ। ਹੁਣ ਮੈਂ 1.5 ਸਾਲ ਹੋ ਗਈ ਬੇਟੀ ਹੋਣ ਵਾਲੀ ਸੀ, ਮੈਂ ਆਪਦਾ ਸਿਲਾਈ ਦਾ ਵੀ ਛੱਡ ਰੱਖਿਆ, ਮੇਰੀ ਮਸ਼ੀਨ ਵੀ ਵੇਚ ਕੇ ਖਾ ਗਿਆ, ਮਸ਼ੀਨ ਵੀ ਨਹੀਂ ਛੱਡੀ ਮੈंने।
ਨਹੀਂ, ਜੇ ਇੱਕ ਵਾਰੀ ਤੁਹਾਨੂੰ ਹਨਾ ਮਦਦ ਮਿਲ ਗਈ, ਇੱਕ ਵਾਰੀ ਕਿਸੇ ਨੇ ਮੰਨ ਲਓ ਤੁਹਾਨੂੰ ਪੈਸੇ ਆ ਗਏ ਤੁਹਾਡੇ ਕੋਲੇ, ਚਲੋ ਤੁਹਾਡੇ ਜੋਗੇ ਖਾਣ ਪੀਣ ਜੋਗੇ ਹੋ ਗਏ, ਉਸ ਤੋਂ ਬਾਅਦ ਤੁਸੀਂ ਸਟੈਂਡ ਹੋ ਕੇ ਆਪਦਾ ਕੰਮ ਧੰਦਾ ਕਰੋਗੇ?
ਹਾਂ ਵੀਰੇ, ਜ਼ਰੂਰ ਕਰਾਂਗੇ, ਮੈਂ ਤਾਂ ਪਹਿਲਾਂ ਵੀ ਕਰਦੀ ਸੀ ਸ਼ੁਰੂ।
ਮਤਲਬ ਇਸ ਤਰ੍ਹਾਂ ਦੀ ਹਰਕਤ ਤਾਂ ਨਹੀਂ ਕਰੋਗੇ ਨਾ ਬੱਚਿਆਂ ਨੂੰ? ਦੋਸਤੋ ਵੈਸੇ ਦੁਖੀ ਹੋ ਕੇ ਬੰਦਾ ਹਨਾ 100 ਖੂਹ ਟੋਭੇ ਉਤਰ ਜਾਂਦਾ ਹੈ, ਉਹ ਇੱਕ ਸਮਾਂ ਹੁੰਦਾ ਹੈ। ਇਹ ਪ੍ਰਮਾਤਮਾ ਕਿਸੇ ਤੇ ਨਾ ਲਿਆਵੇ, ਇਸ ਭੈਣ ਤੇ ਆਇਆ। ਤੇ ਬਾਕੀ ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਭੈਣ ਦੀ ਜਿੰਨੀ ਵੀ ਹੋ ਸਕਦੀ ਹੈ ਮਦਦ ਜ਼ਰੂਰ ਕਰਨ। ਜਿਹੜੇ ਮਦਦ ਕਰਨਗੇ ਉਹ ਵੀ ਵੀਡੀਓ ਨੂੰ ਸ਼ੇਅਰ ਕਰਨ, ਜਿਨ੍ਹਾਂ ਨੇ ਨਹੀਂ ਮਦਦ ਕਰਨੀ, ਕੋਈ ਨਹੀਂ ਕਰਨ ਜੋਗਾ ਮਦਦ, ਤਾਂ ਇਸ ਵੀਡੀਓ ਨੂੰ ਸ਼ੇਅਰ ਉਹ ਵੀ ਜ਼ਰੂਰ ਕਰ ਦੇਣ। ਇਸ ਭੈਣ ਦੀ ਮਦਦ ਕਿਸੇ ਨਾ ਕਿਸੇ ਤਰੀਕੇ ਜ਼ਰੂਰ ਕੀਤੀ ਜਾਵੇ ਤਾਂ ਕਿ ਭੈਣ ਸਟੈਂਡ ਹੋ ਸਕੇ, ਕਿਉਂਕਿ ਦੋਸਤੋ ਇਹੋ ਜਿਹੀਆਂ ਨਾ ਜਿਹੜੀਆਂ ਮੁਸੀਬਤਾਂ ਨੇ, ਇਹ ਪ੍ਰਮਾਤਮਾ ਦਾ ਕੋਈ ਪਤਾ ਨਹੀਂ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਕਦੋਂ ਰਾਜੇ ਤੋਂ ਹਨਾ ਰੰਕ ਬਣਾ ਦੇਵੇ, ਕਦੋਂ ਥੱਲੋਂ ਫਰਸ਼ਾਂ ਤੋਂ ਪ੍ਰਮਾਤਮਾ ਅਰਸ਼ਾਂ ਤੇ ਲੈ ਜਾਵੇ, ਉਹਦਾ ਕੋਈ ਪਤਾ ਨਹੀਂ ਉਹ ਮਾਲਕ ਦੇ ਰੰਗਾਂ ਦਾ। ਪਰ ਇਸ ਭੈਣ ਤੇ ਭੀੜ ਆਈ ਹੈ, ਅੱਜ ਹੱਕ ਬਣਦਾ ਸਭ ਦਾ ਕਿ ਥੋੜੀ ਥੋੜੀ ਇਸ ਭੈਣ ਦੀ ਮਦਦ ਕਰਕੇ ਜ਼ਰੂਰ ਇਸ ਜਿਹੜੀ ਵੀਡੀਓ ਨੂੰ ਸਫਲ ਕੀਤਾ ਜਾਵੇ ਤਾਂ ਕਿ ਇਹ ਭੈਣ ਹੈ ਜਿਹੜੀ ਆਪਣੀ ਸਟੈਂਡ ਹੋ ਸਕੇ। ਧੰਨਵਾਦ ਜੀ। ਅੱਛਾ ਭੈਣ, ਕਿਹੜਾ ਪਿੰਡ ਕਿਹੜਾ ਹੈ ਤੁਹਾਡਾ? ਪਿੰਡ ਕਿਹੜਾ ਇਹ?
ਮੇਰੇ ਸਹੁਰੇ ਰਤੀਏ ਹੈ।
ਰਤੀਏ, ਅੱਛਾ।
ਤੇ ਪੇਕੇ ਮੇਰੇ ਆਂਡੇ ਵਾਲੀ ਹੈ।
ਆਂਡੇ ਵਾਲੀ ਹੈ। ਇਹ ਆਪਾਂ ਬੈਠੇ ਆ ਸੈਦੇ ਬੋਹਾ ਚ।
ਹਾਂ, ਬੋਹਾ।
ਤੇ ਸੈਦੇ ਵਾਲੇ ਤੁਸੀਂ ਗੁਰਦੁਆਰੇ ਚ ਸੀਗੇ। ਤੁਹਾਡਾ ਮੋਬਾਈਲ ਨੰਬਰ ਬੋਲੋਗੇ ਮਾੜਾ ਜਿਹਾ, ਦੱਸੋਗੇ?
85291 57572।
85, ਦੁਬਾਰੇ ਬੋਲਿਓ।
85291 57572।
ਠੀਕ ਹੈ ਜੀ ਦੋਸਤੋ, ਇਹ ਨੰਬਰ ਆਪਾਂ ਸ਼ੋਅ ਵੀ ਕਰ ਦਾਂਗੇ ਤੇ ਭੈਣ ਦਾ ਜਿਹੜਾ ਗੂਗਲ ਪੇ ਚੱਲਦਾ ਇਹ ਤੇ?
ਹਾਂਜੀ ਸਰ।
ਗੂਗਲ ਪੇ, ਫੋਨ ਪੇ ਇਸੇ ਤੇ ਚੱਲਦਾ ਨਾ। ਭੈਣ ਦੀ ਜ਼ਰੂਰ ਮਦਦ ਕਰੋ ਜੀ।